WTO ਦੇ ਵਿੱਚ ਜਿਵੇਂ ਡੱਲੇਵਾਲ ਸਾਹਿਬ ਨੇ ਗੱਲ ਕੀਤੀ।
ਮੈਂ ਕਰਨੀਆਂ ਤੇਰੇ ਨਾਲ।
ਹਾਂਜੀ।
ਆਪਣੀ ਉਗਰਾਹਾਂ ਹਾਲੇ ਪਿੱਛੇ ਆ। ਉਗਰਾਹਾਂ ਜਿਹੜੀ ਹੈਗੀ ਆ, ਊਂ ਵੈਸੇ ਇੱਧਰ ਤਾਂ ਹੈਗੀ ਆ, ਜਥੇਬੰਦੀ ਉੱਥੇ ਗਈ ਨਹੀਂ ਵੀਰੇ।
ਇੱਕ ਚੀਜ਼ ਤੁਹਾਨੂੰ ਮੈਂ ਦੱਸਦਾ।
ਮੈਂ ਉਗਰਾਹਾਂ ਦਾ ਬੰਦਾ ਗਾ ਮੈਂ ਵੀਰੇ, ਗੱਲ ਸੁਣ ਲਈ।
ਇਸ ਕਰਕੇ ਨੌਜਵਾਨੋ, ਜੇ ਤਾਂ ਅਸੀਂ ਸ਼ਹੀਦਾਂ ਦੇ ਸੁਪਨੇ ਪੂਰੇ ਕਰਨੇ ਆ ਤਾਂ ਸਾਨੂੰ ਅੰਦੋਲਨਾਂ ਦੇ ਵਿੱਚ ਆਉਣਾ ਪੈਣਾ, ਸਾਨੂੰ ਹੱਕਾਂ ਲਈ ਲੜਨਾ ਪੈਣਾ। ਜਿੰਨੇ ਵੀ ਤੇ ਸਾਡੇ ਸਤਿਕਾਰਯੋਗ ਆਗੂ ਸਾਹਿਬਾਨ ਪਹੁੰਚੇ ਨੇਗੇ, ਆਪੋ ਆਪਣੇ ਮਾੜੇ ਮਾੜੇ ਗਿਲੇ ਸ਼ਿਕਵੇ ਦੂਰ ਕਰਕੇ ਅੰਦਰ ਬੈਠ ਕੇ ਮੀਟਿੰਗਾਂ ਕਰੋ, ਆਪਣੀ ਜਿਹੜਾ ਉਹ ਗਿਲੇ ਸ਼ਿਕਵੇ ਦੂਰ ਕਰਕੇ ਇਕੱਠੇ ਹੋ।
ਪਿੰਡ ਬੱਲੋ ਦੇ ਵਿੱਚ ਸ਼ੁਭਕਰਨ ਦਾ ਭੋਗ ਸੀ, ਜਿੱਥੇ ਪਹੁੰਚੇ ਨੇ ਭਾਨਾ ਸਿੱਧੂ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਅੱਜ ਸ਼ੁਭਕਰਨ ਦੀ ਅੰਤਿਮ ਅਰਦਾਸ ਹੋਈ ਹੈ, ਕਿਸਾਨਾਂ ਦੇ ਵੱਲੋਂ ਵੱਡਾ ਇਕੱਠ ਕੀਤਾ ਗਿਆ ਹੈ ਤੇ ਇਸ ਦਾ ਕਿੰਨਾ ਅਸਰ ਪੰਜਾਬ ਦੇ ਜੋ ਬਾਰਡਰਾਂ ਤੇ ਕਿਸਾਨ ਅੰਦੋਲਨ ਚੱਲ ਰਿਹਾ ਉਸ ਤੇ ਹੋ ਸਕਦਾ?
ਦੇਖੋ, ਇੱਕ ਤਾਂ ਮੇਰੀ ਪਹਿਲੀ ਬੇਨਤੀ ਹੈ, ਅੱਜ ਸਾਡਾ ਸ਼ੁਭਕਰਨ ਭਰਾ ਦੀ ਸਾਡੀ ਅੰਤਿਮ ਅਰਦਾਸ ਹੋਈ ਹੈ। ਪਹਿਲੀ ਬੇਨਤੀ ਮੇਰੀ ਨੌਜਵਾਨਾਂ ਨੂੰ ਇਹ ਆ ਕਿ ਨੌਜਵਾਨੋ, ਜੇਕਰ ਤੁਸੀਂ ਸ਼ੁਭਕਰਨ ਦੇ ਜਿਹੜੀ ਸੁਪਨੇ ਨੇ ਉਹਨਾਂ ਨੂੰ ਪੂਰਾ ਕਰਨਾ ਤਾਂ ਤੁਹਾਨੂੰ ਬਾਰਡਰਾਂ 'ਤੇ ਡਟਣਾ ਪੈਣਾ। ਕੱਲ੍ਹ ਤੁਸੀਂ ਦੇਖਿਆ ਸੀ ਵਰ੍ਹਦੇ ਮੀਂਹ ਦੇ ਵਿੱਚ ਮੈਂ ਨੌਜਵਾਨਾਂ ਨੂੰ ਕਈ ਨਾ ਸੁਨੇਹੇ ਲਾਉਣ ਲੱਗਿਆ ਸੀ, ਆਪਾਂ ਚੱਲਣਾ ਚੱਲਣਾ। ਕਾਫੀ ਨੌਜਵਾਨ ਵੱਡੀ ਗਿਣਤੀ ਦੇ ਵਿੱਚ ਮੋਹਾਲੀ ਜ਼ਿਲ੍ਹੇ 'ਚੋਂ ਇਕੱਠੇ ਹੋਏ। ਇਸ ਕਰਕੇ ਨੌਜਵਾਨੋ, ਜੇ ਤਾਂ ਅਸੀਂ ਸ਼ਹੀਦਾਂ ਦੇ ਸੁਪਨੇ ਪੂਰੇ ਕਰਨੇ ਆ ਤਾਂ ਸਾਨੂੰ ਅੰਦੋਲਨਾਂ ਦੇ ਵਿੱਚ ਆਉਣਾ ਪੈਣਾ, ਸਾਨੂੰ ਹੱਕਾਂ ਲਈ ਲੜਨਾ ਪੈਣਾ, ਸਾਨੂੰ ਆਪਣਾ ਜਿਹੜਾ ਮੂਲ ਆ ਉਹ ਪਛਾਣਨਾ ਪੈਣਾ। ਅਗਲੀ ਇੱਥੇ ਇੱਕ ਮੈਂ ਬੇਨਤੀ ਸਾਰਿਆਂ ਨੂੰ ਇਹ ਕਰਨਾ ਚਾਹੁੰਦਾ ਕਿ ਜਿੰਨੇ ਵੀ ਤੇ ਸਾਡੇ ਸਤਿਕਾਰਯੋਗ ਆਗੂ ਸਾਹਿਬਾਨ ਪਹੁੰਚੇ ਨੇਗੇ, ਆਪੋ ਆਪਣੇ ਮਾੜੇ ਮਾੜੇ ਗਿਲੇ ਸ਼ਿਕਵੇ ਦੂਰ ਕਰਕੇ ਅੰਦਰ ਬੈਠ ਕੇ ਮੀਟਿੰਗਾਂ ਕਰੋ, ਆਪਣੀ ਜਿਹੜਾ ਉਹ ਗਿਲੇ ਸ਼ਿਕਵੇ ਦੂਰ ਕਰਕੇ ਇਕੱਠੇ ਹੋ। ਇਹ ਸਾਰੇ ਲੋਕ ਚਾਹੁੰਦੇ ਨੇਗੇ ਕਿ ਅੰਦੋਲਨ ਨੂੰ ਹੋਰ ਆਪਾਂ ਵੱਡਾ ਕਰੀਏ, ਹੈ ਨਾ, ਤੇ ਉਹ ਮੀਡੀਆ ਦੇ ਵਿੱਚ ਗੱਲਾਂ ਨਾ ਆਉਣ ਬਾਹਰ, ਕਿਉਂਕਿ ਰਾਜਨੀਤਿਕ ਪਾਰਟੀ ਨੂੰ ਇੱਕ ਸਪੇਸ ਮਿਲਦੀ ਆ ਵੀ ਵਧੀਆ ਸਾਂਕਾ ਲੋਕ ਪਾੜ ਗਏ, ਲੜਨ ਵਾਲੇ ਲੋਕ ਪਾੜ ਗਏ।
ਫੁੱਟ ਦਾ ਫਾਇਦਾ।
ਫੁੱਟ ਦਾ ਬਿਲਕੁਲ ਫਾਇਦਾ ਉਠਾਉਂਦੀਆਂ ਨੇ। ਮੇਰੇ ਸਾਰੇ ਸਤਿਕਾਰਯੋਗ ਆਗੂਆਂ ਦੇ ਚਰਨਾਂ 'ਚ ਬੇਨਤੀ ਆ ਵੀ ਅੱਜ ਸ਼ੁਭਕਰਨ ਦੀ ਇੱਥੇ ਜਿਹੜੀ ਅੰਤਿਮ ਅਰਦਾਸ ਹੈ, ਅੱਜ ਇੱਥੇ ਇੱਕ ਪ੍ਰਣ ਕਰਕੇ ਜਾਣ ਵੀ ਅਸੀਂ ਇਕੱਠੇ ਕਿਵੇਂ ਹੋਣਾ, ਜਿਹੜੇ ਆਪਣੇ ਗਿਲੇ ਸ਼ਿਕਵੇ ਕਿਵੇਂ ਦੂਰ ਕਰਨੇ ਆ, ਫੇਰ ਹੀ ਜਿਹੜੇ ਸਾਡਾ ਅੱਜ ਭਰਾ ਸ਼ਹੀਦ ਹੋਇਆ, ਫੇਰ ਹੀ ਉਹਦੇ ਸੁਪਨੇ ਪੂਰੇ ਹੋ ਸਕਦੇ ਨੇਗੇ।
ਚੜੂਨੀ ਸਾਹਿਬ ਹੋਰਾਂ ਨੂੰ ਤੁਸੀਂ ਮਿਲੇ, ਉਹਨਾਂ
ਮੈਂ ਉਹਨਾਂ ਨੂੰ ਕਿਹਾ, ਚੜੂਨੀ ਸਾਹਿਬ ਨੂੰ, ਮੈਂ ਉੱਪਰ ਵੀ ਸਾਰੇ ਆਗੂਆਂ ਨੂੰ ਕਿਹਾ, ਮੈਂ ਸਾਰੇ ਆਗੂਆਂ ਦੀ ਬੇਨਤੀ ਕਰੀ ਜਿੰਨੇ ਕਿ ਮੈਂ ਹੌਲੀ ਹੌਲੀ ਕਹਿ ਸਕਦਾ ਸੀ, ਹਨਾ, ਵੀ ਤੁਸੀਂ ਇਕੱਠੇ ਹੋਵੋ ਜੀ, ਕਿਉਂਕਿ ਇਕੱਠੇ ਹੋਵੋਗੇ ਤੁਸੀਂ। ਦੇਖੋ, 1990 ਵੇਲੇ ਦੇ ਲੜਨ ਲੱਗੇ ਹੋ, ਜਦੋਂ ਸਾਡੇ ਜਨਮ ਵੀ ਨਹੀਂ ਸੀ ਹੋਏ। ਤੁਸੀਂ ਬਹੁਤ ਕੁਝ ਕੀਤਾ ਪੰਜਾਬ ਲਈ। ਇੱਕ ਗੱਲ ਮੈਂ ਹੋਰ ਇੱਥੋਂ ਬਹੁਤ ਚੀਜ਼ ਵਾਚੀ ਆ, ਦੇਖੀ ਆ ਕਿ ਜੇਕਰ ਜਿੰਨੇ ਅਸੀਂ ਸਾਡੇ ਆਗੂਆਂ ਤੇ ਇਹਨਾਂ ਤੇ ਸਵਾਲ ਨਾ ਕਰਿਆ ਕਰੋ। ਮੈਂ ਇਹਨਾਂ ਦਾ ਯਾਰ, ਮੈਂ ਬਹੁਤ ਟਾਈਮ ਜਥੇਬੰਦੀਆਂ ਦੇ ਵਿੱਚ ਵਿਚਰਦਾ। ਕੋਈ ਸਾਡਾ ਸਿੱਖ ਆਗੂ ਆ, ਕੋਈ ਉਹ ਸਾਡੀ ਅਗਵਾਈ ਕਰਦਾ, ਉਹਦੇ ਤੇ ਅਸੀਂ ਬੜਾ ਜਲਦੀ ਚਿੱਕੜ ਸੁੱਟਣ ਲੱਗ ਜਾਂਦੇ ਹਾਂ। ਕੋਈ ਕਿਸਾਨ ਆਗੂ, ਉਹਦੇ ਤੇ ਬੜਾ ਜਲਦੀ ਚਿੱਕੜ ਸੁੱਟਣ ਲੱਗ ਜਾਂਦੇ ਹਾਂ। ਸਵਾਲ ਜਿਹਨੂੰ ਕਰਨ ਵਾਲਾ ਉਹਨੂੰ ਕਰਿਆ ਕਰੋ, ਨਾ ਕਿ ਤੁਸੀਂ ਆਪਸ ਦੇ ਵਿੱਚ ਲੜਿਆ ਕਰੋ। ਇਹੀ ਮੇਰੀ ਬੇਨਤੀ ਆ ਸਾਰਿਆਂ ਨੂੰ, ਜਿੱਥੇ ਵੀ ਕਿਤੇ ਗੱਲ ਪੰਜਾਬ ਦੀ ਉੱਥੇ ਇਕੱਠੇ ਹੋ ਜਾਇਆ ਕਰੋ, ਜਿੱਥੇ ਗੱਲ ਕੋਈ ਕਿਸਾਨਾਂ ਦੀ ਜਾਂ ਮਜ਼ਦੂਰਾਂ ਦਾ ਇਕੱਠੇ ਹੋ ਜਾਇਆ ਕਰੋ। ਬੜੇ ਮਾੜੇ ਭਿਆਨਕ ਸਮਾਂ ਜਿਹੜਾ ਪੰਜਾਬ ਤੇ ਆਉਣ ਵਾਲਾ, ਜੇ ਨਹੀਂ ਇਕੱਠੇ ਹੋਏ ਤਾਂ ਪਛਤਾਵੋਗੇ ਬਾਈ, ਛਿੱਤਰ ਪੈਣ ਨੂੰ ਤਿਆਰ ਨੇਗੇ।
ਐਸਕੇਐਮ ਅਲੱਗ ਪ੍ਰੋਗਰਾਮ ਕਰ ਰਿਹਾ ਤੇ ਇਹਨਾਂ ਜਥੇਬੰਦੀਆਂ ਨੇ ਜਿਹੜਿਆਂ ਨੇ ਮੋਰਚਾ ਲਾਇਆ ਹੋਇਆ, ਇਹ ਅਲੱਗ ਕਰ ਰਹੇ ਨੇ, ਤੁਹਾਨੂੰ ਲੱਗਦਾ ਕਿ ਇਹ ਵੀ ਇਕੱਠੇ ਹੋਣੇ ਚਾਹੀਦੇ ਆ?
ਬਿਲਕੁਲ ਇਕੱਠੇ ਹੋਣੇ ਚਾਹੀਦੇ ਨੇ, ਸਾਰੇ ਇਕੱਠੇ ਹੋਣੇ ਚਾਹੀਦੇ ਨੇ। ਦੇਖੋ, ਇਕੱਠੇ ਹੋ ਕੇ ਜਦੋਂ ਅਸੀਂ ਮੁੱਕਾ ਮਾਰਾਂਗੇ ਤਾਂ ਸਾਡਾ ਜਿਹੜਾ ਉਹਦਾ ਸਾਡਾ ਅੱਗੇ ਦੁਸ਼ਮਣ ਡਿੱਗਣਾ, ਹੈ ਨਾ। ਪਰ ਮੇਰਾ ਜਿਹੜਾ ਫਰਜ਼ ਆ, ਹੁਣ ਮੈਂ ਤਾਂ ਦੇਖ ਅਸੀਂ ਉੱਥੇ ਕਰਾਇਆ ਤੇ ਕਿੱਡਾ ਕਿੱਡਾ ਵਧੀਆ ਪ੍ਰੋਗਰਾਮ ਹੋਇਆ ਕੱਲ੍ਹ, ਹੈ ਨਾ, ਕਿੰਨੇ ਕਲਾਕਾਰਾਂ ਨੂੰ ਮਿੰਨਤਾਂ ਕੱਢ ਕੇ ਲੈ ਗਿਆ।
ਅਗਲੇ ਦਿਨਾਂ ਦੇ ਵਿੱਚ ਵੱਡਾ ਪ੍ਰੋਗਰਾਮ ਮੈਂ ਸੰਗਰੂਰ ਦੇ ਪਿੰਡਾਂ ਦੇ ਵਿੱਚ ਵੜ ਰਿਹਾ। ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਅੰਦੋਲਨ ਨਾਲ ਕਿਵੇਂ ਜੋੜਨਾ, ਲੋਕਾਂ ਨੂੰ ਆਪਣੇ ਹੱਕਾਂ ਪ੍ਰਤੀ ਕਿਵੇਂ ਜਾਗਰੂਕ ਕਰਨਾ, ਉਹ ਜਿਹੜਾ ਮੈਂ ਪ੍ਰੋਗਰਾਮ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਸੰਗਰੂਰ ਦੇ ਪਿੰਡਾਂ 'ਚ ਕਰ ਰਿਹਾ। ਨੌਜਵਾਨਾਂ ਦੇ ਪੈਰੀਂ ਹੱਥ ਲਾਊਂ, ਸ਼ੁਭਕਰਨ ਦੀ ਸ਼ਹੀਦੀ ਬਾਰੇ ਦੱਸੂੰ ਵੀ ਆਪਣਾ ਭਰਾ ਬਾਰਡਰ ਤੇ ਸ਼ਹੀਦ ਹੋ ਗਿਆ ਤਾਂ ਆਪਣਾ ਫਰਜ਼ ਬਣਦਾ ਵੀ ਆਪਾਂ ਜਿਹੜੇ ਇਕੱਠੇ ਹੋ ਕੇ ਲੜੀਏ। ਦੇਖੋ ਜੀ ਬਾਈ, ਜਿਹੜੀ ਅੰਦੋਲਨ ਦੀ ਪ੍ਰਾਪਤੀ ਦੀ ਗੱਲ ਆ, ਉਹਦੇ ਵਿੱਚ ਖੱਟਿਆ ਕੀ ਆ? ਪਹਿਲਾਂ ਵਾਲੇ ਅੰਦੋਲਨ ਦੇ ਵਿੱਚੋਂ ਕਿੰਨਾ ਕੁਝ ਖੱਟਿਆ ਬਾਈ ਜੀ? ਨਹੀਂ ਤਾਂ ਜਿਹੜੇ ਕਾਰਪੋਰੇਟ ਘਰਾਣੇ ਨੇਗੇ, WTO ਨੂੰ ਪੜ੍ਹੋ, ਦੇਖੋ, ਮੈਂ ਉਹਨੂੰ ਪੜ੍ਹਿਆ, ਸਮਝਿਆ, ਬੜਾ ਕੁਝ ਦੇਖਿਆ, ਉਹਦੇ ਵਿੱਚ ਹੈ ਹੀ ਸਾਡਾ ਸਾਰਾ ਕੁਝ, ਖੇਤੀਬਾੜੀ ਸੈਕਟਰ ਆ, ਮਜ਼ਦੂਰਾਂ ਦਾ ਸਾਰਾ ਕੁਝ ਕਾਰਪੋਰੇਟ ਘਰਾਣਿਆਂ ਦੇ ਹੱਥ 'ਚ ਆ ਜਾਣਾ, ਹਨਾ। ਪਹਿਲਾਂ ਵੀ ਬਹੁਤ ਕੁਝ ਲੈ ਕੇ ਆਇਆ ਤੇ ਹੁਣ ਵੀ ਜਿਹੜੀ ਸਾਡੀ ਉੱਥੇ ਗੱਲ WTO ਦੇ ਵਿੱਚ, ਜਿਵੇਂ ਡੱਲੇਵਾਲ ਸਾਹਿਬ ਨੇ ਗੱਲ ਕੀਤੀ।
ਮੈਂ ਕਰਨੀਆਂ ਤੇਰੇ ਨਾਲ।
ਹਾਂਜੀ।
ਦੋ ਹੀ ਗੱਲਾਂ ਜਿਹੜੇ ਬਾਈ ਸ਼ੁਭਕਰਨ ਦੇ ਅੱਜ ਅਸੀਂ ਇੱਥੇ ਪਹੁੰਚੇ ਆ, ਮੈਂ ਦਿੱਲੀ ਤੋਂ ਪਹੁੰਚਿਆ, ਬਾਰਡਰ ਤੋਂ ਬਾਈ।
ਹਾਂਜੀ, ਕਰ ਲਓ, ਕਰ ਲਓ ਵੀਰੇ, ਕਰ ਲਓ। ਹਾਂਜੀ ਵੀਰੇ।
ਆਪਣੀ ਉਗਰਾਹਾਂ ਹਾਲੇ ਪਿੱਛੇ ਆ। ਉਗਰਾਹਾਂ ਜਿਹੜੀ ਹੈਗੀ ਆ, ਊਂ ਵੈਸੇ ਇੱਧਰ ਤਾਂ ਹੈਗੀ ਆ, ਜਥੇਬੰਦੀ ਉੱਥੇ ਗਈ ਨਹੀਂ ਵੀਰੇ।
ਇੱਕ ਚੀਜ਼ ਤੁਹਾਨੂੰ ਮੈਂ ਦੱਸਦਾ।
ਮੈਂ ਉਗਰਾਹਾਂ ਦਾ ਬੰਦਾ ਗਾ ਮੈਂ ਵੀਰੇ, ਗੱਲ ਸੁਣ ਲਈ।
ਮੈਂ ਛੋਟੀ ਮੈਂ ਤੇਰੀ ਇੱਕ ਗੱਲ ਦਾ ਜਵਾਬ ਦਿੰਦਾ।
ਦੋ ਹੀ ਗੱਲਾਂ, ਹਾਂਜੀ।
ਦੇਖੋ, ਇੱਕ ਗੱਲ ਹੁੰਦੀ ਆ ਹਨਾ, ਆਪਾਂ ਨੂੰ ਨਾ ਹੁਣ ਜਿਵੇਂ ਮੈਂ ਕਹਿ ਕੇ ਆਇਆ ਉੱਪਰ, ਆਪਾਂ ਉਹਨਾਂ ਨੂੰ ਅੱਗੋਂ ਨੂੰ ਉਹਨਾਂ ਨੂੰ ਅਪੀਲ ਕਰ ਸਕਦੇ ਆ ਹਨਾ। ਜਿਹੜਾ ਮੀਡੀਆ, ਆਪਾਂ ਮੀਡੀਆ ਦੇ ਵਿੱਚ ਪਾੜਨ ਵਾਲੀ ਗੱਲ ਨਾ ਕਰਨੀ। ਮੈਂ ਜੇਲ੍ਹ ਦੇ ਵਿੱਚੋਂ ਸਿੱਖੀ ਆ, ਮੈਂ ਨਾ ਇਹ ਜੇਲ੍ਹ ਦੇ ਵਿੱਚੋਂ ਗੱਲ ਕੀ ਸਿੱਖੀ ਆ, ਮੈਂ ਚੀਜ਼ ਦੇਖਦਾ ਹੁੰਦਾ ਵੀ ਲੜਨ ਵਾਲੇ ਲੋਕਾਂ ਨੂੰ ਰਾਜਨੀਤਿਕ ਬੰਦੇ ਬਹੁਤ ਜਲਦੀ ਪਾੜ ਕੇ ਮਾਰਦੇ ਨੇ। ਮੈਂ ਚੀਜ਼ ਨੂੰ ਬਹੁਤ ਤਜਰਬਾ ਖੱਟਿਆ ਵੀ ਜਿੰਨੇ ਵੀ ਹੁਣ ਤੁਸੀਂ ਫਰਜ਼ ਕਰੋ, ਮੈਂ ਉਗਰਾਹਾਂ ਸਾਹਿਬ ਦੀ ਗੱਲ ਦੱਸ ਦਿੰਦਾ, 1993 ਵੇਲੇ ਦੇ, 92 ਵੇਲੇ ਦੇ ਲੜਨ ਲੱਗੇ ਹੋਏ ਨੇ, ਬੇਸ਼ੱਕ ਜਿਵੇਂ ਮਰਜ਼ੀ ਸੋਚ ਆ ਯਾਰ, ਮੈਂ ਇਸ ਚੀਜ਼ ਨੂੰ ਨਹੀਂ ਕਹਿੰਦਾ, ਪਰ ਮੈਂ ਉਹਨਾਂ ਦੀ ਸਲਾਮਤ ਕਰਦਾ ਯਾਰ, ਅੱਜ ਲਈ ਅੱਜ ਤੱਕ ਲੜ ਤਾਂ ਰਹੇ ਨੇ ਨਾ।
ਇੱਕ ਬਾਈ ਭਗਵੰਤ ਮਾਨ ਨੇ ਕਿਹੜਾ ਕਿਹਾ ਗੱਲ
ਪਰ ਜਿਹੜੀ ਹੁਣ ਆਪਣੀ ਜਿਹੜੀ ਬਾਈ ਨੇ ਗੱਲ ਕੀਤੀ ਆ ਭਗਵੰਤ ਮਾਨ, ਸਾਡਾ ਸਵਾਲ ਕਿਹਨੂੰ ਕਰਨਾ ਬਣਦਾ? ਸਾਡਾ ਸਵਾਲ ਕਰਨਾ ਬਣਦਾ ਪੰਜਾਬ ਦੇ ਮੁੱਖ ਮੰਤਰੀ ਨੂੰ, ਜਿਹੜਾ ਕਹਿੰਦਾ ਮੈਂ 23 ਫਸਲਾਂ ਦੇ MSP ਸਵਾਲ ਸਾਡਾ ਉਹਨਾਂ ਨੂੰ ਕਰਨਾ ਜਿਹੜੇ ਕੁਰਸੀਆਂ ਦੇ ਉੱਪਰ ਬੈਠੇ ਨੇ, ਸਵਾਲ ਉਹਨਾਂ ਨੂੰ ਕਰਿਆ ਕਰੋ।
ਇੱਕ ਭਗਵੰਤ ਮਾਨ ਨੇ ਬਾਈ ਰੁਪਿਆ ਮੈਂ ਦਿੰਨਾਗਾ।
ਹਾਂਜੀ ਬਾਈ।
ਇੱਕ ਭਗਵੰਤ ਮਾਨ ਨੇ ਇਹ ਵੀ ਕਿਹਾ ਸੀਗਾ ਵੀ ਮੈਂ ਕਰੋੜ ਰੁਪਿਆ ਦਿੰਨਾ ਸ਼ੁਭਕਰਨ ਦੇ ਕਾਰਨ, ਤੇ ਉਹ ਕਿਹਦੇ ਜੇਬਾਂ 'ਚ ਆਪਾਂ ਨਹੀਂ ਜਾਣਾਗਾ।
ਆਪਣਾ ਟੈਕਸ ਦਾ ਪੈਸਾ।
ਆਪਣੇ ਸਾਨੂੰ ਸੀਖਾਂ ਵਾਲੀ ਡੱਬੀ ਦੇ ਉੱਤੇ ਵੀ ਟੈਕਸ ਲੱਗਦਾ ਵੀਰੇ। ਸੀਖਾਂ ਵਾਲੀ ਡੱਬੀ ਤੋਂ ਲੈ ਕੇ ਕੁੱਲ ਚੀਜ਼ ਦੇ ਉੱਤੇ ਟੈਕਸ ਲੱਗਦਾ ਗਾ ਸਾਨੂੰ। ਕਿਹੜੀ ਚੀਜ਼ ਤੇ ਨਹੀਂ ਟੈਕਸ ਲੱਗਦਾ?
ਮੈਂ ਤਾਂ ਬਸ ਲਾਸਟ ਤੇ ਹੀ ਅਪੀਲ ਕਰਦਾ ਵੀ ਦੇਖੋ, ਮੈਂ ਹੀ ਜਥੇਬੰਦੀਆਂ ਨੂੰ, ਜੇ ਬਾਈ ਜੀ ਦੀ ਸਾਰਿਆਂ ਦੇ ਅੰਦਰ ਦੇ ਇੱਕ ਜਜ਼ਬਾਤ ਨੇਗੇ ਹਨਾ ਵੀ ਅਸੀਂ ਇਕੱਠੇ ਹੋਈਏ, ਪਰ ਜਿਹੜਾ ਸਾਡਾ ਫਰਜ਼ ਆ, ਅਸੀਂ ਨੌਜਵਾਨੀ ਦਾ ਫਰਜ਼ ਆ, ਉਹ ਅਸੀਂ ਅਗਲੇ ਦਿਨਾਂ ਦੇ ਵਿੱਚ ਅਸੀਂ ਹੁਣ ਅਗਲਾ ਪ੍ਰੋਗਰਾਮ ਸਾਡਾ ਹੈਗਾ ਖਨੌਰੀ ਬਾਰਡਰ ਦਾ।
ਠੀਕ ਹੈ।
ਉਹ ਅਸੀਂ ਪਿੰਡਾਂ ਦੇ ਵਿੱਚੋਂ ਲੋਕਾਂ ਨੂੰ ਲੈ ਕੇ ਜਾਵਾਂਗੇ, ਪ੍ਰੇਰਿਤ ਕਰਾਂਗੇ ਵੀ ਕੀ ਸਾਡੀਆਂ ਮੁਸ਼ਕਲਾਂ ਨੇ, ਕੀ ਸਾਨੂੰ ਲੜਨਾ ਚਾਹੀਦਾ, ਕੀ ਸਾਡੇ ਭਰਾ, ਜਿਵੇਂ ਸਾਡਾ ਭਰਾ ਸ਼ਹੀਦੀ ਦੇ ਗਿਆ, ਇਹਦੀ ਭਰਾ ਦੀ ਸ਼ਹੀਦੀ ਨੂੰ ਕਿਵੇਂ ਬਰਕਰਾਰ ਰੱਖਣਾ ਤੇ ਇਹਦੇ ਸੁਪਨੇ ਪੂਰੇ ਕਰਨੇ।
ਇੱਕ ਸਵਾਲ ਹੋਰ ਹੈ ਕਿ BJP ਨੇ ਕੱਲ੍ਹ ਟਿਕਟਾਂ ਜਾਰੀ ਕੀਤੀਆਂ, ਜਿਹੜੀਆਂ ਅਨਾਉਂਸਮੈਂਟ ਕੀਤੀ ਹੈ 195 ਸੀਟਾਂ ਤੇ, ਉਹ 'ਚ ਅਜੇ ਮਿਸ਼ਰਾ ਟੈਣੀ ਨੂੰ ਟਿਕਟ ਦੇਤੀ ਲਖੀਮਪੁਰ ਖੀਰੀ।
ਦੇਖੋ, ਉਹ ਤਾਂ ਲਖੀਮਪੁਰ ਖੀਰੀ ਦੀ ਗੱਲ ਆ, ਉਹ ਤਾਂ ਦੇਖੋ ਉਸ ਯੂਪੀ ਦੀ ਸਟੇਟ ਦੀ ਗੱਲ ਆ, ਉਹ ਤਾਂ ਉੱਥੇ ਤਾਂ ਜੋ ਕੁਝ ਭਾਜਪਾ ਪੂਰੇ ਦੇਸ਼ ਦੇ ਵਿੱਚ ਕਰ ਹੀ ਰਹੀ ਹੈ, ਕਰ ਹੀ ਰਹੀ ਹੈ, ਪਰ ਗੱਲ ਤਾਂ ਸਾਡੇ ਪੰਜਾਬ ਵਾਲਿਆਂ ਤੇ ਆ ਕੇ ਖੜ੍ਹ ਜਾਂਦੀ ਹੈ। ਸਾਡੇ ਲੋਕ ਉਹਨਾਂ ਨੇ ਮਾਰੇ, ਸਾਡੇ ਪੰਜਾਬ ਵਾਲੇ ਉਹਨਾਂ ਨਾਲ ਸਮਝੌਤਾ ਕਰਨ ਨੂੰ ਫਿਰਦੇ ਨੇ ਭਾਜਪਾ ਦੇ ਨਾਲ। ਗੱਲ ਤਾਂ ਇੱਥੇ ਸਾਡੇ ਪੰਜਾਬ ਦੇ ਲੋਕਾਂ ਦੇ ਜ਼ਮੀਰਾਂ ਤੇ ਆ ਕੇ ਖੜ੍ਹਦੀ ਆ। ਉੱਥੇ ਜੋ ਕੁਝ ਕਰੀ ਜਾਂਦੇ ਨੇ ਅਗਲੇ ਕਰੀ ਜਾਂਦੇ ਨੇ ਹਨਾ, ਪਰ ਸਾਡੇ ਇੱਕ ਸਿੱਖ ਨੌਜਵਾਨ ਮਾਰੇ, ਸਾਡੇ ਅੰਦੋਲਨਕਰਤਾ ਲੋਕ ਮਾਰੇ, ਆਹ ਕੁਝ ਦਿਨਾਂ ਨੂੰ ਆਹ ਜਿਹੜੇ ਦੇਖੀਂ ਭਾਜਪਾ ਦੇ ਹੀ ਮਗਰ ਝੰਡੇ ਚੱਕ ਕੇ ਤੇ ਇਹੀ ਸਮਝੌਤੇ ਕਰਨ ਨੂੰ ਤੁਰੇ ਫਿਰਦੇ ਨੇ। ਗੱਲ ਤਾਂ ਇਹਨਾਂ ਦੇ ਜ਼ਮੀਰਾਂ ਤੇ ਆ ਕੇ ਖੜ੍ਹਦੀ ਆ ਨਾ ਬਾਈ ਜੀ। ਉਹ ਤਾਂ ਦੇਖੋ, ਉਹ ਭਾਜਪਾ ਨੂੰ ਤਾਂ ਸਾਡੀ ਦੁਸ਼ਮਣ ਹੈ, ਜੋ ਸਮੇਂ ਦੀ ਸਰਕਾਰ ਆ, ਜੋ ਸੈਂਟਰ ਦੀ ਸਰਕਾਰ ਆ, ਜੋ ਘਾੜੇ ਘਟ ਰਹੀ ਆ, ਜੋ ਆਰਐਸਐਸ ਦੀਆਂ ਨੀਤੀਆਂ ਨੇ, ਉਹ ਤਾਂ ਸਾਡੇ ਦੁਸ਼ਮਣ ਆ, ਉਹ ਤਾਂ ਸਰੇਆਮ ਕਹਿੰਦੇ ਨੇ। ਪਰ ਫਰਜ਼ ਤਾਂ ਇੱਥੋਂ ਦੇਖੋ ਵੀ ਜਿਹੜੀ ਸਾਡੀ ਆਪਣੀ ਪੰਥ ਦੀਆਂ ਗੱਲਾਂ ਕਰਨ ਵਾਲੇ, ਸਾਡੀਆਂ ਗੱਲਾਂ ਕਰਨ ਵਾਲੇ, ਉਹ ਕਿਹੜੀ ਤੱਕੜੀ ਜਾ ਕੇ
ਬੈਠੇ। ਬਾਈ 1 ਕਰੋੜ ਹੀ ਕਿਹਾ ਸੀਗਾ, ਆਪਾਂ ਉਹਦੇ ਮੁੰਡੇ ਨੂੰ 2 ਕਰੋੜ ਦੇ ਦਿੰਦੇ ਆ, ਆਪਣਾ ਮੁੰਡਾ ਮਰਵਾ ਕੇ ਦਿਖਾਵੇ ਤਾਂ ਆਪਣੇ ਮੁੰਡੇ ਮਰਵਾਈ ਜਾਂਦਾ ਗਾ।
ਤਾਂ ਇਹ ਭਾਨਾ ਸਿੱਧੂ ਨੇ ਜੋ ਸ਼ੁਭਕਰਨ ਦੇ ਭੋਗ ਤੇ ਪਹੁੰਚੇ, ਉਹਨਾਂ ਨੇ ਗੱਲਬਾਤ ਕੀਤੀ ਹੈ ਸਾਰੇ ਮਸਲਿਆਂ ਨੂੰ ਲੈ ਕੇ ਅਤੇ ਕਿਸਾਨ ਆਗੂ ਨੂੰ ਅਪੀਲ ਉਹਨਾਂ ਨੇ ਕੀਤੀ ਹੈ ਕਿ ਇਸ ਅੰਦੋਲਨ ਦੇ ਵਿੱਚ ਸਾਰੀਆਂ ਜਥੇਬੰਦੀਆਂ ਇਕਜੁੱਟਤਾ ਕਰਕੇ ਅੰਦੋਲਨ ਨੂੰ ਸਿਰੇ ਚਾੜ੍ਹਨ।